Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਦੇ ਵਿੱਚ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ Jimpa ਜੀ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਤੀਆਂ ਦੀ ਲੋਹੜੀ ਪੈ ਰਹੀ ਹੈ ਔਰ ਸਾਡਾ ਜਿਹੜਾ ਇਤਿਹਾਸ ਹੈ ਉਹ ਨਾਰੀ ਦੇ ਨਾਲ ਜੁੜਿਆ। ਸਾਡਾ ਜਿਹੜਾ ਧਰਮ ਹੈ ਉਹ ਵੀ ਸਾਡਾ ਕੰਨਿਆ ਪੂਜਨ ਹੁੰਦਾ, ਤੇ ਧੀਆਂ ਦੀ ਲੋਹੜੀ ਬਣਾਉਣ ਤੋਂ ਸ਼ੁਭ ਕੋਈ ਕੰਮ ਕੋਈ ਹੋ ਨਹੀਂ ਸਕਦਾ। ਤੇ ਮੈਂ ਤਾਂ ਧੰਨਵਾਦ ਕਰਦਾ ਜਿੰਨੀਆਂ ਸੰਸਥਾ 28ਵਾਂ ਲੋਹੜੀ ਮੇਲਾ ਕਰ ਰਹੇ ਆ ਇਹ ਔਰ ਧੀਆਂ ਦੀ ਲੋਹੜੀ ਪਾ ਰਹੇ ਆ। ਔਰ ਅੱਜ ਸਮਾਜ ਦੇ ਵਿੱਚ ਇੱਕ ਬੜਾ ਅੱਛਾ ਮੈਸੇਜ ਗਿਆ। ਪਿੱਛੇ ਕੋਈ ਇੱਦਾਂ ਸੀਗਾ ਵੀ ਸਾਨੂੰ ਇਹ ਗੱਲ ਕਹਿਣੀ ਪਈ ਵੀ ਬੇਟੀ ਬਚਾਓ ਬੇਟੀ ਪੜ੍ਹਾਓ, ਤੋ ਅੱਜ ਦਾ ਇਹ ਬਹੁਤ ਖੁਸ਼ੀ ਦਾ ਮੌਕਾ ਵੀ ਅੱਜ ਲੋਕ ਖੁਦ ਆ ਕੇ ਧੀਆਂ ਦੀ ਲੋਹੜੀ ਪਾ ਰਹੇ ਆ, ਸਾਰਾ ਸਮਾਜ ਆ ਕੇ ਪਾ ਰਿਹਾ। ਮੈਂ ਤਾਂ ਧੰਨਵਾਦ ਕਰਦਾ ਸਾਰੀਆਂ ਦਾ।
Jimpa ਜੀ, congress ਦੇ ਵਿੱਚ ਇਸ ਟਾਈਮ ਕਾਟੋ-ਕਲੇਸ਼ ਬਹੁਤ ਚੱਲਦਾ ਪਿਆ ਵਾ, ਆਮ ਆਦਮੀ ਪਾਰਟੀ ਸਮਝੌਤੇ ਦੀ ਵੀ ਗੱਲਾਂ ਚੱਲ ਰਹੀਆਂ ਨੇ। ਤੁਹਾਨੂੰ ਕੀ ਲੱਗਦਾ, congress ਸਮਝੌਤਾ ਕਰਨਾ ਫਾਇਦਾ ਹੋਊਗਾ ਜਾਂ ਪੰਜਾਬ ਨੁਕਸਾਨ ਹੋਊਗਾ?
congress ਦਾ ਕਾਟੋ-ਕਲੇਸ਼ ਚੱਲਣਾ, ਉਹਦਾ ਕਿਸੇ ਕੋਲ ਕੋਈ ਹੱਲ ਨਹੀਂ ਹੈਗਾ, congress ਕੋਲ ਦਾ ਹੱਲ ਨਹੀਂ ਹੈਗਾ, ਕਿਉਂਕਿ congress ਨੂੰ ਲੋਕ ਜਵਾਬ ਦੇ ਚੁੱਕੇ ਆ ਪਹਿਲਾਂ। ਹੁਣ ਉਹ ਕਾਟੋ-ਕਲੇਸ਼ ਦੇ ਨਾਲ ਆਪਣੇ ਆਪ ਨੂੰ ਲੋਕਾਂ 'ਚ ਪ੍ਰੈਜ਼ੈਂਟ ਕਰਨਾ ਚਾਹੁੰਦੇ, ਮੀਡੀਆ ਜਾਣਾ ਚਾਹੁੰਦੇ ਆ। ਉਹ ਕਾਟੋ-ਕਲੇਸ਼ ਵੀ ਦਿਖਾਵਾ ਹੀ ਆ।
ਪੰਜਾਬ 'ਚ ਤੁਹਾਨੂੰ ਕੀ ਲੱਗਦਾ ਵੀ ਫਾਇਦਾ ਹੋਊਗਾ, ਨੁਕਸਾਨ ਹੋਊਗਾ ਸਮਝੌਤੇ ਦਾ?
ਹਾਂਜੀ,
ਪੰਜਾਬ 'ਚ ਤੁਹਾਨੂੰ ਕੀ ਲੱਗਦਾ, ਸੀਟ ਸ਼ੇਅਰਿੰਗ ਤੇ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਊਗਾ ਜਾਂ ਫਾਇਦਾ ਹੋਊਗਾ?
ਨਹੀਂ, ਆਮ ਆਦਮੀ ਪਾਰਟੀ ਜੋ ਸਾਡੀ ਲੀਡਰਸ਼ਿਪ ਫੈਸਲਾ ਲਏਗੀ, ਸਾਡੀ ਲੀਡਰਸ਼ਿਪ ਫੈਸਲਾ।
ਤਾਂ ਬਿਲਕੁਲ ਇਹ ਸਨ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ Jimpa, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਉਹਨਾਂ ਦੀ ਜਿਹੜੀ ਕਿ ਲੀਡਰਸ਼ਿਪ ਹੈ, ਜਿਹੜੀ ਕਿ ਫੈਸਲਾ ਲਵੇਗੀ, ਉਹਨਾਂ ਨੂੰ ਮਨਜ਼ੂਰ ਹੋਵੇਗਾ। ਕੈਮਰਾ ਪਰਸਨ ਸੰਡੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਦੇ ਵਿੱਚ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ Jimpa ਜੀ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਤੀਆਂ ਦੀ ਲੋਹੜੀ ਪੈ ਰਹੀ ਹੈ ਔਰ ਸਾਡਾ ਜਿਹੜਾ ਇਤਿਹਾਸ ਹੈ ਉਹ ਨਾਰੀ ਦੇ ਨਾਲ ਜੁੜਿਆ। ਸਾਡਾ ਜਿਹੜਾ ਧਰਮ ਹੈ ਉਹ ਵੀ ਸਾਡਾ ਕੰਨਿਆ ਪੂਜਨ ਹੁੰਦਾ, ਤੇ ਧੀਆਂ ਦੀ ਲੋਹੜੀ ਬਣਾਉਣ ਤੋਂ ਸ਼ੁਭ ਕੋਈ ਕੰਮ ਕੋਈ ਹੋ ਨਹੀਂ ਸਕਦਾ। ਤੇ ਮੈਂ ਤਾਂ ਧੰਨਵਾਦ ਕਰਦਾ ਜਿੰਨੀਆਂ ਸੰਸਥਾ 28ਵਾਂ ਲੋਹੜੀ ਮੇਲਾ ਕਰ ਰਹੇ ਆ ਇਹ ਔਰ ਧੀਆਂ ਦੀ ਲੋਹੜੀ ਪਾ ਰਹੇ ਆ। ਔਰ ਅੱਜ ਸਮਾਜ ਦੇ ਵਿੱਚ ਇੱਕ ਬੜਾ ਅੱਛਾ ਮੈਸੇਜ ਗਿਆ। ਪਿੱਛੇ ਕੋਈ ਇੱਦਾਂ ਸੀਗਾ ਵੀ ਸਾਨੂੰ ਇਹ ਗੱਲ ਕਹਿਣੀ ਪਈ ਵੀ ਬੇਟੀ ਬਚਾਓ ਬੇਟੀ ਪੜ੍ਹਾਓ, ਤੋ ਅੱਜ ਦਾ ਇਹ ਬਹੁਤ ਖੁਸ਼ੀ ਦਾ ਮੌਕਾ ਵੀ ਅੱਜ ਲੋਕ ਖੁਦ ਆ ਕੇ ਧੀਆਂ ਦੀ ਲੋਹੜੀ ਪਾ ਰਹੇ ਆ, ਸਾਰਾ ਸਮਾਜ ਆ ਕੇ ਪਾ ਰਿਹਾ। ਮੈਂ ਤਾਂ ਧੰਨਵਾਦ ਕਰਦਾ ਸਾਰੀਆਂ ਦਾ।
Jimpa ਜੀ, congress ਦੇ ਵਿੱਚ ਇਸ ਟਾਈਮ ਕਾਟੋ-ਕਲੇਸ਼ ਬਹੁਤ ਚੱਲਦਾ ਪਿਆ ਵਾ, ਆਮ ਆਦਮੀ ਪਾਰਟੀ ਸਮਝੌਤੇ ਦੀ ਵੀ ਗੱਲਾਂ ਚੱਲ ਰਹੀਆਂ ਨੇ। ਤੁਹਾਨੂੰ ਕੀ ਲੱਗਦਾ, congress ਸਮਝੌਤਾ ਕਰਨਾ ਫਾਇਦਾ ਹੋਊਗਾ ਜਾਂ ਪੰਜਾਬ ਨੁਕਸਾਨ ਹੋਊਗਾ?
congress ਦਾ ਕਾਟੋ-ਕਲੇਸ਼ ਚੱਲਣਾ, ਉਹਦਾ ਕਿਸੇ ਕੋਲ ਕੋਈ ਹੱਲ ਨਹੀਂ ਹੈਗਾ, congress ਕੋਲ ਦਾ ਹੱਲ ਨਹੀਂ ਹੈਗਾ, ਕਿਉਂਕਿ congress ਨੂੰ ਲੋਕ ਜਵਾਬ ਦੇ ਚੁੱਕੇ ਆ ਪਹਿਲਾਂ। ਹੁਣ ਉਹ ਕਾਟੋ-ਕਲੇਸ਼ ਦੇ ਨਾਲ ਆਪਣੇ ਆਪ ਨੂੰ ਲੋਕਾਂ 'ਚ ਪ੍ਰੈਜ਼ੈਂਟ ਕਰਨਾ ਚਾਹੁੰਦੇ, ਮੀਡੀਆ ਜਾਣਾ ਚਾਹੁੰਦੇ ਆ। ਉਹ ਕਾਟੋ-ਕਲੇਸ਼ ਵੀ ਦਿਖਾਵਾ ਹੀ ਆ।
ਪੰਜਾਬ 'ਚ ਤੁਹਾਨੂੰ ਕੀ ਲੱਗਦਾ ਵੀ ਫਾਇਦਾ ਹੋਊਗਾ, ਨੁਕਸਾਨ ਹੋਊਗਾ ਸਮਝੌਤੇ ਦਾ?
ਹਾਂਜੀ,
ਪੰਜਾਬ 'ਚ ਤੁਹਾਨੂੰ ਕੀ ਲੱਗਦਾ, ਸੀਟ ਸ਼ੇਅਰਿੰਗ ਤੇ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਊਗਾ ਜਾਂ ਫਾਇਦਾ ਹੋਊਗਾ?
ਨਹੀਂ, ਆਮ ਆਦਮੀ ਪਾਰਟੀ ਜੋ ਸਾਡੀ ਲੀਡਰਸ਼ਿਪ ਫੈਸਲਾ ਲਏਗੀ, ਸਾਡੀ ਲੀਡਰਸ਼ਿਪ ਫੈਸਲਾ।
ਤਾਂ ਬਿਲਕੁਲ ਇਹ ਸਨ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ Jimpa, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋ ਉਹਨਾਂ ਦੀ ਜਿਹੜੀ ਕਿ ਲੀਡਰਸ਼ਿਪ ਹੈ, ਜਿਹੜੀ ਕਿ ਫੈਸਲਾ ਲਵੇਗੀ, ਉਹਨਾਂ ਨੂੰ ਮਨਜ਼ੂਰ ਹੋਵੇਗਾ। ਕੈਮਰਾ ਪਰਸਨ ਸੰਡੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।